ਹੈਲੋ, ਸਤਿ ਸ੍ਰੀ ਅਕਾਲ ਜੀ। Cute Simmu and Khush channel ਤੇ ਤੁਹਾਡਾ ਸਵਾਗਤ ਹੈ ਜੀ। ਸਾਨੂੰ ਪੂਰੀ ਉਮੀਦ ਹੈ ਕਿ ਪ੍ਰਮਾਤਮਾ ਦੀ ਕਿਰਪਾ ਦੇ ਨਾਲ ਤੁਸੀਂ ਸਾਰੇ ਠੀਕ ਠਾਕ ਹੋਵੋਗੇ। ਤੇ ਚਲੋ ਜੀ, ਇੱਕ ਆਪਾਂ ਨੂੰ ਬਹੁਤ ਜ਼ਿਆਦਾ ਕਮੈਂਟ ਆ ਰਿਹਾ ਸੀ ਕਿ ਝੁਰੜੀਆਂ ਦੇ ਬਾਰੇ ਦੱਸੋ, ਹਨਾ। ਤੇ ਇਹ ਝੁਰੜੀਆਂ ਜਿਵੇਂ ਆਪਣਾ ਫੇਸ ਨਾ ਐ ਡੱਲ ਜਿਹਾ ਹੋ ਜਾਂਦਾ, ਕੁਛ ਤਾਂ ਮੌਸਮ ਹੀ ਇਦਾਂ ਦਾ ਹੋਇਆ ਪਿਆ ਏ, ਤੇ ਆਪਾਂ ਨੂੰ ਐ ਲੱਗਦਾ ਵੀ ਫੇਸ ਦੇ ਉੱਪਰ ਕੋਈ ਸ਼ਾਈਨ ਜੀ ਨਹੀਂ ਰਹਿ ਰਹੀ, ਹੋਰ ਹੀ ਐ ਡੱਲ ਜਿਹਾ ਬਣਿਆ ਰਹਿੰਦਾ ਏ। ਤੇ ਝੁਰੜੀਆਂ ਤੇ ਵੀ ਤੁਹਾਡੇ ਪੂਰਾ ਅਸਰ ਕਰੂਗਾ ਤੇ ਤੁਹਾਡੇ ਫੇਸ ਦੀ ਇੱਕਦਮ ਚਮਕ ਵੀ ਵਧਾਊਗਾ। ਤੇ ਬਹੁਤ ਵਧੀਆ ਰੈਮੇਡੀ ਹੈ ਜੋ ਆਪਾਂ ਬਸ ਥੋੜੀਆਂ ਜਿਹੀਆਂ ਚੀਜ਼ਾਂ ਤੋਂ ਤਿਆਰ ਕਰ ਸਕਦੇ ਹਾਂ। ਤੇ ਚਲੋ ਆਜੋ ਆਪਾਂ ਦੱਸਦੇ ਹਾਂ ਤੁਹਾਨੂੰ, ਪ੍ਰੈਕਟੀਕਲ ਕਰਕੇ ਦਿਖਾਵਾਂਗੇ ਕਿ ਕਿਸ ਤਰੀਕੇ ਦੇ ਨਾਲ ਤੁਸੀਂ ਆਪਣੇ ਫੇਸ ਦੇ ਉੱਪਰ ਚਮਕ ਤੇ ਝੁਰੜੀਆਂ ਨੂੰ ਐ ਵਧੀਆ, ਝੁਰੜੀਆਂ ਵੀ ਤੁਹਾਡੀਆਂ ਸਹੀ ਹੋ ਜਾਣਗੀਆਂ ਤੇ ਤੁਹਾਡੇ ਫੇਸ ਦੇ ਉੱਪਰ ਇੱਕਦਮ ਗਲੋ ਆ ਜਾਊਗਾ, ਚਮਕ ਆ ਜਾਊਗੀ ਤੇ ਤੁਸੀਂ ਆਪਣੀ ਸਕਿਨ ਨੂੰ ਵਧੀਆ ਜਵਾਨ ਰੱਖ ਸਕਦੇ ਹੋ ਬਹੁਤ ਟਾਈਮ ਤੱਕ। ਜੇ ਤੁਸੀਂ ਇਹ ਵਾਲੀ ਰੈਮੇਡੀ ਨੂੰ ਹਫਤੇ ਦੇ ਵਿੱਚ ਦੀ ਦੋ ਵਾਰ ਤੁਸੀਂ ਜ਼ਰੂਰ ਕਰਕੇ ਟਰਾਈ ਕਰਿਆ ਕਰੋ ਵੀ ਦੋ ਵਾਰ ਇਹ ਰੈਮੇਡੀ ਆਪਣੇ ਫੇਸ ਦੇ ਉੱਪਰ ਜ਼ਰੂਰ ਲਗਾਇਆ ਕਰੋ। ਤੇ ਕੋਈ ਕੰਮ ਜ਼ਿਆਦਾ ਨਹੀਂ ਵੱਡਾ ਹੈਗਾ, ਬਸ ਛੋਟਾ ਜਿਹਾ ਹੀ ਆ, ਥੋੜੀ ਜਿਹੀ ਮਿਹਨਤ ਹੀ ਆ, ਕੋਈ ਜ਼ਿਆਦਾ ਨਹੀਂ। ਤੇ ਆ ਆਪਣੇ ਕੋਲੇ ਆਮਲਾ ਪਾਊਡਰ ਆ। ਤੇ ਹਾਂਜੀ, ਆ ਆਪਾਂ ਆਮਲਾ ਪਾਊਡਰ ਥੋੜਾ ਜਿਹਾ ਇਹਦੇ ਵਿੱਚ ਪਾ ਲਿਆ, ਚੌਥਾ ਦਾ ਹਿੱਸਾ ਆਪਣਾ ਟੇਬਲ ਸਪੂਨ ਆ। ਤੇ ਹੁਣ ਆਪਾਂ ਪਾਉਣਾ ਇਹਦੇ ਵਿੱਚ ਚੌਲਾਂ ਦਾ ਆਟਾ। ਚੌਲਾਂ ਦਾ ਆਟਾ ਪਾਤਾ, ਇੱਕ ਚਮਚਾ ਦਹੀਂ ਦਾ, ਤੇ ਆਹ ਵਾਲੀ ਚੌਥੀ ਚੀਜ਼ ਆ ਜਿਹੜੀ ਸ਼ਹਿਦ। ਠੰਡ ਹੋਈ ਪਈ, ਸ਼ਹਿਦ ਜੰਮ ਗਿਆ ਠੰਡ ਨਾਲ, ਨਿਕਲਦਾ ਹੀ ਨਹੀਂ। ਤੇ ਨਿਕਲ ਹੀ ਨਹੀਂ ਗਿਆ। ਤੇ ਆਪਾਂ ਸ਼ਹਿਦ ਪਾ ਲਿਆ ਵਿੱਚ ਇਹਦੇ, ਤੇ ਇਹਨੂੰ ਆਪਾਂ ਚੰਗੀ ਤਰ੍ਹਾਂ ਕਰਦੇ ਹਾਂ ਮਿਕਸ। ਤੇ ਸ਼ਹਿਦ ਤੁਹਾਡਾ ਦੂਸਰਾ ਜਿਵੇਂ ਆਪਾਂ ਮੱਖੀਆਂ ਦਾ ਹਨਾ, ਦੇਸੀ ਸ਼ਹਿਦ ਜਿਹੜਾ ਹੁੰਦਾ ਉਹ ਬਾਹਲਾ ਵਧੀਆ ਫੇਸ ਵਾਸਤੇ, ਨਿੱਕੀ ਮੱਖੀ ਦਾ ਦੇਸੀ ਸ਼ਹਿਦ।
ਬਾਜ਼ਾਰ ਵਾਲਾ ਨਹੀਂ ਕੁਛ ਕੰਮ ਕਰਦਾ। ਤੇ ਆਹ ਦੇਖੋ ਜੀ, ਆਪਾਂ ਇਹਨੂੰ ਕਰ ਲਿਆ ਮਿਕਸ ਤੇ ਹੁਣ ਆਪਾਂ ਇਹਨੂੰ ਲਾਉਣੇ ਆਪਣੇ ਫੇਸ ਦੇ ਉੱਪਰ, ਤੇ ਤੁਸੀਂ ਦੇਖੋਗੇ ਰਿਜ਼ਲਟ ਤੁਹਾਨੂੰ ਮਿਲ ਜੇਗਾ ਨਾਲ ਦੀ ਨਾਲ ਹੀ, ਜਦ ਹੀ ਤੁਸੀਂ ਲਗਾ ਲੋਗੇ। ਕਿਉਂਕਿ ਇਹ ਹੈ ਕਿ ਆਮਲਾ ਦਾ ਪਾਊਡਰ ਆਪਾਂ ਪਾਇਆ ਵਾਲਾਂ ਵਾਸਤੇ ਵੀ ਬਹੁਤ ਚੰਗਾ ਹੁੰਦਾ ਤੇ ਇਹ ਆਪਣੇ ਫੇਸ ਦੇ ਵਾਸਤੇ ਵੀ, ਸਕਿਨ ਵਾਸਤੇ ਬਹੁਤ ਵਧੀਆ, ਕਿਉਂਕਿ ਇਹ ਹੈ ਕਿ ਵਿਟਾਮਿਨ ਸੀ ਹੈ ਇਹਦੇ ਵਿੱਚ, ਤੇ ਵਿਟਾਮਿਨ ਸੀ ਆਪਾਂ ਨੂੰ ਸਾਰਿਆਂ ਨੂੰ ਪਤਾ ਹੀ ਹੈ ਕਿ ਆਪਣੀ ਸਕਿਨ ਵਾਸਤੇ, ਵਾਲਾਂ ਵਾਸਤੇ ਬਹੁਤ ਵਧੀਆ ਚੀਜ਼ ਹੁੰਦੀ ਹੈ। ਤੇ ਭੈਣਾਂ ਦੇ ਆਪਾਂ ਨਾਮ ਵੀ ਬੋਲਾਂਗੇ ਅੱਜ ਵੀਡੀਓ ਦੇ ਵਿੱਚ। ਤੇ ਹਾਂਜੀ, ਇਹਨੂੰ ਆਪਾਂ ਫੇਸ ਦੇ ਉੱਪਰ ਲਗਾ ਲਿਆ ਤੇ ਇਹਨੂੰ ਬਸ ਦੋ ਕੁ ਮਿੰਟ ਆਪਾਂ ਲਗਾ ਕੇ ਦੋ ਤਿੰਨ ਮਿੰਟ ਰੱਖਾਂਗੇ ਤੇ ਫਿਰ ਇਹਨੂੰ ਹਲਕੀ ਹਲਕੀ ਮਸਾਜ ਕਰਕੇ ਤੇ ਇਹਨੂੰ ਆਪਾਂ ਲਗਾ ਲਾ ਦੇਣਾ ਹੈ। ਦੋ ਕੁ ਮਿੰਟ ਆਪਾਂ ਮਸਾਜ ਕਰਾਂਗੇ, ਦੋ ਤਿੰਨ ਮਿੰਟ ਹਲਕੇ ਹਲਕੇ ਹੱਥਾਂ ਦੇ ਨਾਲ, ਹਾਂ ਜ਼ਿਆਦਾ ਹਾਰਡਲੀ ਮਸਾਜ ਨਹੀਂ ਕਰਨੀ, ਤੇ ਹਲਕੇ ਹੱਥਾਂ ਦੇ ਨਾਲ ਮਸਾਜ ਕਰਕੇ ਤੇ ਆਪਾਂ ਇਹਨੂੰ ਉਤਾਰ ਦੇਣਾ ਹੈ ਤੇ ਫਿਰ ਆਪਾਂ ਤੁਹਾਨੂੰ ਰਿਜ਼ਲਟ ਦਿਖਾਵਾਂਗੇ। ਤੇ ਇਹਨੂੰ ਆਪਾਂ ਦੋ ਕੁ ਮਿੰਟ ਆਪਣੇ ਫੇਸ ਦੇ ਉੱਪਰ ਦੋ ਤਿੰਨ ਮਿੰਟ ਤੁਸੀਂ ਲਗਾ ਕੇ ਰੱਖ ਸਕਦੇ ਹੋ। ਤੇ ਆਪਾਂ ਨੂੰ ਭੈਣਾਂ ਨੇ ਕਮੈਂਟ ਕੀਤਾ ਸੀਗਾ ਕਿ ਝੁਰੜੀਆਂ ਬਾਰੇ ਦੱਸੋ, ਤੇ ਆਪਾਂ ਉਹਨਾਂ ਦੀ ਫਰਮਾਇਸ਼ ਤੇ ਇਹ ਵੀਡੀਓ ਬਣਾਈ ਹੈ। ਤੇ ਤੁਸੀਂ ਇਹ ਭੈਣਾਂ ਜ਼ਰੂਰ ਟਰਾਈ ਕਰਿਓ, ਜੇ ਭੈਣ ਦੁਬਾਰਾ ਦੇਖੂਗੀ ਤਾਂ ਵੀਡੀਓ। ਬਾਕੀ ਜਿਹੜੇ ਭੈਣ ਕਮੈਂਟ ਕਰਦੀਆਂ ਆਪਾਂ ਨੂੰ, ਉਹਨਾਂ ਦਾ ਬਹੁਤ ਬਹੁਤ ਧੰਨਵਾਦ। ਮਨਦੀਪ ਭੈਣ ਜੀ, ਤੁਹਾਡਾ ਬਹੁਤ ਬਹੁਤ ਧੰਨਵਾਦ, ਤੁਸੀਂ ਸਾਰੀਆਂ ਵੀਡੀਓ ਦੇਖਦੇ ਹੋ ਤੇ ਸਾਰੀਆਂ ਵੀਡੀਓ ਤੇ ਕਮੈਂਟ ਕਰਦੇ ਹੋ, ਤੁਹਾਡਾ ਬਹੁਤ ਬਹੁਤ ਧੰਨਵਾਦ। ਤੇ ਤੁਸੀਂ ਪੁੱਛਿਆ ਸੀਗਾ ਕਿ ਅਸੀਂ ਕਿੱਥੋਂ, ਕਿਹੜਾ ਸ਼ਹਿਰ ਆ ਸਾਡਾ, ਤੇ ਸਾਡਾ ਸ਼ਹਿਰ ਸ਼੍ਰੀ ਮੁਕਤਸਰ ਸਾਹਿਬ ਆ, ਅਸੀਂ ਮੁਕਤਸਰ ਸਾਹਿਬ ਤੋਂ ਬਿਲੋਂਗ ਕਰਦੇ ਹਾਂ। ਤੇ ਭੈਣ ਜੀ ਤੁਸੀਂ ਵੀ ਆਪਣਾ ਸ਼ਹਿਰ ਦੱਸਿਆ, ਮੈਨੂੰ ਪਿੰਡ ਦੱਸਿਆ ਹਨਾ, ਤੁਸੀਂ ਦੱਸਿਆ ਸੀ ਡਿਸਟ੍ਰਿਕਟ ਲੁਧਿਆਣਾ ਤੇ ਜਗਰਾਉਂ ਦੇ ਕੋਲ ਚੀਮਾ ਪਿੰਡ ਦੱਸਿਆ ਸੀ ਤੁਸੀਂ ਆਪਦਾ। ਤੇ ਤੁਹਾਡਾ ਬਹੁਤ ਬਹੁਤ ਧੰਨਵਾਦ ਭੈਣ, ਤੁਸੀਂ ਇੰਨਾ ਪਿਆਰ ਕਰਦੇ ਹੋ। ਤੇ ਇੱਕ ਭੈਣ ਦਾ ਕਮੈਂਟ ਆਇਆ ਸੀਗਾ, ਕੁਲਦੀਪ ਕੌਰ ਭੈਣ ਫਿਰੋਜ਼ਪੁਰ ਤੋਂ, ਭੈਣ ਜੀ ਤੁਹਾਡਾ ਵੀ ਬਹੁਤ ਬਹੁਤ ਧੰਨਵਾਦ ਵੀਡੀਓ ਵੇਖਣ ਵਾਸਤੇ। ਤੇ ਹੋਰ ਆਪਾਂ ਨੂੰ ਕਮੈਂਟ ਆਇਆ ਸੀਗਾ ਪਰਮਜੀਤ ਭੈਣ ਜੀ ਦਾ, ਭੈਣ ਜੀ ਤੁਹਾਡਾ ਵੀ ਬਹੁਤ ਬਹੁਤ ਧੰਨਵਾਦ। ਤੇ ਕੋਈ ਗੱਲ ਨਹੀਂ, ਜਿਨ੍ਹਾਂ ਦੇ ਨਾਮ ਰਹਿ ਗਏ ਆਪਾਂ ਉਹਨਾਂ ਦੇ ਨਾਮ ਅਗਲੀ ਵੀਡੀਓ ਦੇ ਵਿੱਚ ਜ਼ਰੂਰ ਬੋਲਾਂਗੇ। ਤੇ ਤੁਸੀਂ ਜਦੋਂ ਵੀ ਵੀਡੀਓ ਦੇਖਦੇ ਹੋ ਤੇ ਮੈਸੇਜ ਕਰਦੇ ਹੋ ਤੇ ਆਪਣਾ ਨਾਮ ਤੇ ਆਪਣੇ ਸ਼ਹਿਰ ਦਾ ਨਾਮ ਜ਼ਰੂਰ ਲਿਖ ਕੇ ਭੇਜਿਆ ਕਰੋ।
ਇੱਕ ਭੈਣ ਮਾਛੀਵਾੜਾ, ਮਨਜੀਤ ਕੌਰ ਭੈਣ ਜੀ ਨੇ ਮਾਛੀਵਾੜਾ ਸਾਹਿਬ ਤੋਂ ਕਮੈਂਟ ਕੀਤਾ ਸੀਗਾ, ਸ਼ਾਇਦ ਉਹਨਾਂ ਨੇ ਝੁਰੜੀਆਂ ਬਾਰੇ ਪੁੱਛਿਆ ਸੀਗਾ। ਤੇ ਭੈਣ ਜੀ, ਵੀਡੀਓ ਦੇਖਣ ਵਾਸਤੇ ਤੁਹਾਡਾ ਬਹੁਤ ਬਹੁਤ ਧੰਨਵਾਦ, ਤੇ ਆਪਾਂ ਤੁਹਾਡੀ ਫਰਮਾਇਸ਼ ਤੇ ਵੀਡੀਓ ਬਣਾਈ ਹੈ ਤੇ ਤੁਸੀਂ ਜ਼ਰੂਰ ਦੇਖਿਓ ਤੇ ਅੱਗੇ ਵੀਡੀਓ ਦੇਖਦੇ ਰਹੋ, ਸ਼ੇਅਰ ਕਰਿਆ ਕਰੋ ਤੇ ਆਪਾਂ ਨੂੰ ਪਿਆਰੇ ਪਿਆਰੇ ਕਮੈਂਟ ਜ਼ਰੂਰ ਕਰਿਆ ਕਰੋ ਤੇ ਦੱਸਦੇ ਰਿਹਾ ਕਰੋ ਆਪਣਾ ਹਾਲ ਚਾਲ ਵੀ ਤੁਸੀਂ ਠੀਕ ਠਾਕ ਹੋ। ਆਪਣੇ ਦੱਸਿਆ ਕਰੋ ਪਰਿਵਾਰ ਬਾਰੇ ਵੀ ਹਾਂਜੀ ਅਸੀਂ ਠੀਕ ਠਾਕ ਹਾਂ। ਤੇ ਅਸੀਂ ਵੀ ਚਲੋ ਤੁਹਾਡੀ ਇੱਦਾਂ ਖੁਸ਼ੀ ਮਿਲਦੀ ਹੈ ਜਦੋਂ ਤੁਸੀਂ ਕਮੈਂਟ ਕਰਦੇ ਹੋ ਵੀ ਦੱਸੇ ਆਪਣੇ ਸ਼ਹਿਰ ਵੀ ਅਸੀਂ ਇੱਥੋਂ ਤੋਂ ਰਹਿਣ ਵਾਲੇ ਆ, ਤੇ ਬਹੁਤ ਜ਼ਿਆਦਾ ਖੁਸ਼ੀ ਮਿਲੀ ਕਿ ਭੈਣਾਂ ਨੇ ਚਲੋ ਆਪਣੀ ਇੰਨੀ ਕੁ ਰਿਕੁਐਸਟ ਨੂੰ ਮੰਨਿਆ ਤੇ ਉਹਨਾਂ ਨੇ ਆਪਣੇ ਸ਼ਹਿਰ ਦਾ ਤੇ ਆਪਣਾ ਨਾਮ ਲਿਖ ਕੇ ਭੇਜਿਆ। ਤੇ ਜ਼ਰੂਰ ਲਿਖ ਕੇ ਭੇਜਿਆ ਕਰੋ, ਬਹੁਤ ਹੀ ਜ਼ਿਆਦਾ ਮੈਨੂੰ ਖੁਸ਼ੀ ਹੋਈ ਤੇ ਤੁਸੀਂ ਵੀ ਆਪਣਾ ਹਾਲ ਚਾਲ ਦੱਸਿਆ ਕਰੋ। ਤੇ ਚਲੋ ਆਪਾਂ ਕਰਦੇ ਹਾਂ ਵਾਸ਼। ਤੇ ਤੇ ਹਾਂਜੀ, ਆਪਾਂ ਵਾਸ਼ ਕਰਕੇ ਆਏ ਹਾਂ ਫੇਸ ਨੂੰ ਤੇ ਬਹੁਤ ਵਧੀਆ ਹੋ ਗਿਆ, ਇੱਕਦਮ ਸੌਫਟ ਹੋ ਗਿਆ। ਤੇ ਤੁਸੀਂ ਰਾਤ ਨੂੰ ਸੌਣ ਟਾਈਮ ਕਰਨਾ ਹੈ ਇਹ ਵਾਲੀ ਜੋ ਵੀ ਰੈਮੇਡੀ ਹੈ ਨਾ, ਤੁਸੀਂ ਰਾਤ ਨੂੰ ਸੌਣ ਟਾਈਮ ਕਰਿਓ ਤੇ ਸਵੇਰ ਨੂੰ ਤੁਸੀਂ ਦੇਖੋਗੇ ਕਿ ਬਹੁਤ ਵਧੀਆ, ਤੁਹਾਨੂੰ ਇਦਾਂ ਲੱਗੂਗਾ ਕਿ ਥੋੜਾ ਜਿਵੇਂ ਮੋਇਸਚਰਾਈਜ਼ਰ ਜਾਂ ਜ਼ਿਆਦਾ ਹੋ ਗਿਆ ਫੇਸ ਦੇ ਉੱਪਰ। ਤੇ ਪਰ ਉਹ ਜਿੱਦਾਂ ਕਿ ਆਪਾਂ ਰਾਤ ਨੂੰ ਸੌਂ ਜਾਂਗੇ ਤੇ ਸਵੇਰ ਨੂੰ ਆਪਣਾ ਫੇਸ ਇੱਕਦਮ ਸਕਿਨ ਟਾਈਟ ਹੋ ਜੂਗੀ, ਕਿਉਂਕਿ ਇਹ ਆਪਾਂ ਨੂੰ ਸ਼ਹਿਦ ਆ ਥੋੜਾ, ਉਹ ਵੀ ਆਪਣੀ ਸਕਿਨ ਨੂੰ ਮੋਇਸਚਰਾਈਜ਼ ਕਰਦਾ ਹੈ ਤੇ ਦਹੀਂ ਵੀ ਮੋਇਸਚਰਾਈਜ਼ ਕਰਦਾ। ਤੇ ਤੁਸੀਂ ਉਹ ਥੋੜਾ ਜਿਹਾ ਫੇਸ ਪਹਿਲਾਂ ਵਾਸ਼ ਕਰ ਲਿਓ, ਕਿਉਂਕਿ ਆਪਾਂ ਦਹੀਂ ਪਾਇਆ ਇਹਦੇ ਵਿੱਚ। ਪਹਿਲਾਂ ਜਿਵੇਂ ਦੁੱਧ ਨਾਲ ਜਾਂ ਗੁਲਾਬ ਜਲ ਨਾਲ ਨਾ ਕਲੀਨ ਕਰ ਲਿਓ ਫੇਸ ਨੂੰ ਕਿ ਤੁਹਾਡੇ ਫੇਸ ਦੇ ਉੱਤੇ ਡਸਟ ਨਾ ਹੋਵੇ। ਤੇ ਬਾਅਦ ਵਿੱਚ ਤੁਸੀਂ ਇਹ ਵਾਲਾ ਲਗਾ ਕੇ ਤੇ ਸੌਂ ਜਿਓ। ਇਹਨੂੰ ਵਾਸ਼ ਕਰਕੇ ਫੇਸ ਨੂੰ ਬਸ ਪਲੇਨ ਪਾਣੀ ਦੇ ਨਾਲ ਵਾਸ਼ ਕਰ ਲਿਓ ਤੇ ਇਹਨੂੰ ਬਸ ਆਪਾਂ ਪੂੰਝ ਕੇ ਇਦਾਂ ਤੇ ਪੈ ਜਾਣਾ। ਸੁਬਾਹ ਨੂੰ ਤੁਹਾਨੂੰ ਲੱਗੂਗਾ ਕਿ ਬਹੁਤ ਵਧੀਆ ਤੁਹਾਡੀ ਸਕਿਨ ਹੋ ਰਹੀ ਆ, ਕਿਉਂਕਿ ਇਹ ਆ ਕਿ ਜੇ ਆਪਣੀ ਸਕਿਨ ਦੇ ਵਿੱਚ ਮੋਇਸਚਰਾਈਜ਼ ਹੋਊਗਾ ਤੇ ਫਿਰ ਹੀ ਆਪਾਂ ਨੂੰ ਝੁਰੜੀਆਂ ਤੋਂ ਫਰਕ ਪਊਗਾ। ਜੇ ਆਪਾਂ ਨੂੰ ਇਦਾਂ ਹੈ ਕਿ ਡਰਾਈ ਹੋਊਗੀ ਸਕਿਨ ਜ਼ਿਆਦਾ ਤੇ ਝੁਰੜੀਆਂ ਦੇ ਚਾਂਸ ਹੋਰ ਵੀ ਵੱਧ ਜਾਂਦੇ ਆ। ਤੇ ਇਸ ਕਰਕੇ ਸਕਿਨ ਮੋਇਸਚਰਾਈਜ਼ਰ ਹੋ ਗਈ ਹੈ ਬਹੁਤ ਵਧੀਆ ਤੇ ਬਹੁਤ ਵਧੀਆ ਲੱਗ ਰਿਹਾ। ਤੁਸੀਂ ਜ਼ਰੂਰ ਟਰਾਈ ਕਰਿਓ। ਤੇ ਚਲੋ ਠੀਕ ਹੈ ਜੀ, ਵੀਡੀਓ ਵਧੀਆ ਲੱਗੀ ਤੇ ਲਾਈਕ, ਕਮੈਂਟ, ਸ਼ੇਅਰ ਜ਼ਰੂਰ ਕਰਿਆ ਕਰੋ ਤੇ ਚੈਨਲ ਨੂੰ ਸਬਸਕ੍ਰਾਈਬ ਕਰ ਦਿਆ ਕਰੋ, ਬੈਲ ਆਈਕਨ ਪ੍ਰੈਸ ਕਰਿਆ ਕਰੋ ਕਿ ਆਉਣ ਵਾਲੀ ਵੀਡੀਓ ਦਾ ਨੋਟੀਫਿਕੇਸ਼ਨ ਤੁਹਾਡੇ ਤੱਕ ਪਹੁੰਚ ਜਾਵੇ। ਤੇ ਚਲੋ ਠੀਕ ਹੈ ਜੀ, ਧੰਨਵਾਦ ਬਹੁਤ ਬਹੁਤ।